ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਜੋੜ ਸਿੰਘ ਵਾਲੇ ਪਹੁੰਚੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਦੇ ਫਾਰਮ ਤੇ ਆਏ ਆ ਦੋਸਤੋ। ਅੱਜ ਤਿੰਨ ਮੱਝਾਂ ਝੋਟੀਆਂ ਇਹਨਾਂ ਦੇ ਕੋਲੇ ਵਿਕਾਊ ਆ। ਮਾਲ ਬਿਲਕੁਲ ਸਾਰਾ ਸੋਇਆ ਸਵਾਇਆ ਤਾਜ਼ਾ। ਪੂਰੀ ਗੱਲਬਾਤ ਕਰਦੇ ਆ। ਹਰਵੇਲ, ਸਤਿ ਸ੍ਰੀ ਅਕਾਲ ਵੀਰ।
ਹਾਂਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰੇ?
ਬੜੇ ਵਧੀਆ, ਬੜੇ ਵਧੀਆ। ਠੀਕ ਠਾਕ ਹੋ ਜੀ?
ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਚਲੋ ਸ਼ੁਕਰ ਮਾਲਕ ਦਾ। ਹਰਵੇਲ, ਅੱਜ ਵੈਸੇ ਦੋ ਜਿਹੜੀਆਂ ਨੀਲੀ ਰਾਵੀ ਦੇ ਵਿੱਚ ਮੱਝਾਂ ਝੋਟੀਆਂ ਨੇ।
ਬਿਲਕੁਲ ਰਾਜ ਸਿਆਂ, ਪਸ਼ੂ ਤਿੰਨ ਨੇ, ਤਿੰਨੇ ਸੂਏ ਸਵਾਏ ਨੇ, ਦੋ ਨੀਲੀ ਦੀਆਂ ਨੇ, ਇੱਕ ਮੋਰਾ ਚ।
ਹਾਂ ਹਾਂ, ਠੀਕ ਹੈ ਜੀ। ਆ ਜਿਹੜੀ ਆਪਣੇ ਕੋਲ ਨੀਲੀ ਦੀ ਝੋਟੀ ਹੈ ਤਾਂ ਕੀ ਵੇਰਵਾ ਵੀਰ?
ਕੋਹੇ ਨੂਰ ਦੀ ਆ, ਪਹਿਲਾ ਸੂਆ ਵਾ, ਸੂਈ ਨੂੰ ਅੱਜ ਇਹਨੂੰ 4-5 ਦਿਨ ਹੋ ਗਏ ਆ।
ਠੀਕ ਆ, ਠੀਕ ਆ, ਠੀਕ ਆ ਜੀ।
ਥੱਲੇ ਲਗਭਗ 9-10 ਕਿਲੋ ਇਹਦੇ ਬੋਲਾ ਹੋਊਗਾ।
ਲਓ ਜੀ, 9-10 ਕਿਲੋ ਬੌਲਾ ਇਸ ਝੋਟੀ ਦੇ ਥੱਲੇ, ਠੀਕ ਆ ਜੀ। ਬਾਕੀ ਝੋਟੀ ਕੋਹੇ ਨੂਰ ਬੁੱਲ ਦੀ ਆ, ਠੀਕ ਆ, ਸਿੰਗਲ ਹੱਡੀ ਤੇ ਹਾਈਟ ਕੱਦ ਬਹੁਤ ਸੋਹਣਾ ਝੋਟੀ ਦਾ, ਠੀਕ ਆ ਜੀ। ਮਗਰ ਕੱਟਾ ਮੇਲ ਕਾਫ ਆ। ਦਿਨ ਕਿੰਨੇ ਦੱਸੇ ਆ?
ਦਿਨ ਅੱਜ ਇਹਨੂੰ 4-5 ਹੀ ਆ ਜੀ।
ਲਓ ਜੀ, 4-5 ਦਿਨ, ਠੀਕ ਆ। ਚੋਣ ਚਵਾ ਦੀ ਵੀ ਚੰਗੀ ਆ, ਕੋਈ ਭਰਾ ਜਿੱਦਾਂ ਮਰਜ਼ੀ ਤਸੱਲੀ ਕਰ ਲੇ ਇੱਥੇ ਆਣ ਕੇ, ਠੀਕ ਆ। ਰੇਟ ਦਿੱਤੇ ਗਏ ਨੰਬਰਾਂ ਤੇ ਕਾਲ ਕਰ ਲਿਓ, ਠੀਕ ਆ ਜੀ। ਮੁੱਲ ਫੋਨ ਤੇ ਭਰਾਵਾਂ ਨੂੰ ਦੱਸ ਦਿੱਤਾ ਜਾਊਗਾ। ਵੀਰ ਹਰਵੇਲ, ਇਹ ਆਪਣੇ ਕੋਲ ਝੋਟੀ ਆ ਗਈ ਇੱਕ ਸੈਕਿੰਡ ਨੰਬਰ ਤੇ। ਵੈਸੇ ਦੋ ਨੀਲੀ ਰਾਵੀ ਦੀਆਂ ਅੱਜ ਝੋਟੀਆਂ ਵਿਕਾਊ ਆ, ਤੇ ਇਹ ਝੋਟੀ ਦਾ ਕੀ ਵੇਰਵਾ ਜੀ?
ਰਾਜ ਸਾਹਿਬ ਦੂਜਾ ਸੂਆ ਸੂਈ ਆ, ਪਿੱਛੇ ਮੇਲ ਕਾਫ ਆ ਗਿਆ ਵਾ।
ਓਕੇ, ਮਗਰ ਕੱਟਾ ਮੇਲ ਕਾਫ ਆ ਜੀ। ਆ ਦੇਖੋ, 8 ਦਿਨਾਂ ਦੀ ਸੂਈ, 10 ਦਿਨਾਂ ਦੀ,
ਸੂਈ ਨੂੰ ਅੱਜ 10 ਕੁ ਦਿਨ ਦਾ ਸਮਾਂ ਹੋ ਗਿਆ, 10 ਕੁ ਦਿਨ ਦਾ। ਦੁੱਧ 12 ਕਿਲੋ ਹਾਜ਼ਰ ਇਹਦੇ ਥੱਲੇ।
ਠੀਕ ਹੈ ਭਰਾ। ਲਓ ਜੀ, 12 ਕਿਲੋ ਦੁੱਧ ਇਸ ਵਕਤ ਇਸ ਝੋਟੀ ਦੇ ਥੱਲੇ ਹਾਜ਼ਰ ਆ ਤੇ ਦੂਜਾ ਸੂਆ ਇਹ ਝੋਟੀ ਆਪਾਂ ਭਰਾਵਾਂ ਨੂੰ ਦਿਖਾ ਰਹੇ ਹਾਂ, ਠੀਕ ਆ ਜੀ। ਸੋ 10 ਦਿਨਾਂ ਦੀ ਸੂਈ ਹੈ ਤੇ ਕੰਪੈਕਟ ਲੇਵਾ ਮੇਰੇ ਭਰਾ ਵੇਖੋ, ਠੀਕ ਆ ਜੀ, ਪਹਿਲਵਾਨਾਂ ਵਰਗੀ ਚਾਲ ਆ।
ਬਹੁਤ ਨਿੱਗਰ ਲੇਵੇ ਦੇ ਚਵਾ ਇੱਕ ਨੰਬਰ।
ਹਾਂ
ਦੁੱਧ ਰਾਜਾ ਜਿੰਨੀ ਇਹ ਚਾਰੂਗਾ ਨਾ ਖਾਂਦੀ ਆ, 16 ਕਿਲੋ ਤੱਕ ਵੀ ਚਵਾ ਦੂਗੀ, ਕਿਉਂਕਿ ਪਸ਼ੂ ਜਿਹੜਾ ਚਰੂਗਾ ਉਹੀ ਦੁੱਧ ਦਊਗਾ।
ਹਾਂਜੀ, ਬਿਲਕੁਲ ਜੀ, ਬਿਲਕੁਲ। ਲਓ ਵੀ ਕਰੋ ਚੈੱਕ, ਠੀਕ ਆ ਜੀ। ਇਸ ਵਕਤ 12 ਕਿਲੋ ਦੁੱਧ ਮੇਰਾ ਭਰਾ ਕੋਈ ਵੀ ਚੋ ਕੇ ਤਸੱਲੀ ਕਰ ਲੇ ਆਪਣੀ।
ਬਹੁਤ ਸਾਫ ਸੁਥਰੀ ਹੈ, ਪੂਰੀ ਸੂਹ ਨੂੰ ਲੇਵਾ ਟੱਚ ਹੁੰਦਾ ਵਾ, ਨਿੱਗਰ ਲੇਵਾ ਠੋਸ, ਇਹ ਨਹੀਂ ਕਿ ਲਫਾਫਾ ਲੇਵਾ ਹਿਲਦਾ ਵਾ ਜਾਂ ਕੁਛ ਵੀ।
ਮੁੱਠੀ ਵਾਲਾ ਥਣ ਲੱਗਾ, ਬਾਕੀ ਲੇਵਾ ਦੱਸਣ ਡਿਆ। ਅੱਗੋਂ ਸਟਾਰਟਿੰਗ ਵੇਖੋ ਤੇ ਬੈਕ ਸਾਈਡ ਨਿੱਗਰ ਲੇਵਾ, ਠੀਕ ਆ ਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਚਵਾਈ ਸਿਰਾ ਹੀ ਆ ਤੇ ਠੰਡੀ ਸੀਲ
ਆਹ ਦੇਖੋ, ਠੀਕ ਆ, ਵਿੱਚ ਆ ਇੱਕ ਇਧਰ ਜਿਹੜੀ ਬਲੈਕ ਮੋਹਰਾ ਬਰੀਡ ਦੇ ਵਿੱਚ ਆ ਝੋਟੀ ਦਿਖਾਈਏ ਭਰਾਵਾਂ ਨੂੰ, ਠੀਕ ਆ।
ਬਹੁਤ ਸੋਹਣੀ। ਰਾਸਿਆ ਮੋਹਰਾ ਚ ਦੁੱਧ ਇਹਦੇ ਥੱਲੇ 12 ਕਿਲੋ ਹਾਜ਼ਰ।
ਠੀਕ ਆ ਜੀ, ਇਹ ਵੀ 12 ਕਿਲੋ ਤੇ ਚੱਲ ਰਹੀ ਆ, ਮਗਰ ਕੱਟਾ ਇਹਦੇ ਵੀ।
ਹਾਂ, 12 ਕਿਲੋ ਤੇ ਆ। ਇਹਦੇ ਵੀ ਕੱਟਾ ਵਾ।
ਇਹ ਕਿੰਨੇ ਦਿਨਾਂ ਦੀ ਸੂਈ ਹੈ?
ਇਹ ਵੀ ਰਾਸਿਆ 8-10 ਦਿਨ ਦੀ ਸੂਈ ਆ।
ਲਓ ਜੀ, 8-10 ਦਿਨਾਂ ਦੀ ਇਹ ਵੀ ਤੁਹਾਨੂੰ ਆਪਾਂ ਜਿਹੜੀ ਦੋਸਤੋ ਮੱਝ ਦਿਖਾ ਰਹੇ ਆ ਸੂਈ ਸਵਾਈ।
ਰਾਸਿਆ ਇਹ ਹਰਿਆਣੇ ਤੋਂ ਝੋਟੀ ਆਈ ਸੀਗੀ, ਇਹ ਵੀ ਦੂਜੇ ਸੂਏ ਦੇ ਵਿੱਚ ਹੀ ਆ ਤੇ 14 ਲੀਟਰ ਨਾਰਮਲ ਤੇ ਚੱਲਦੀ ਰਹੀ ਪਿਛਲੀ ਵਾਰ, ਤੇ ਚੰਗੇ ਦੁੱਧ ਦੀ ਆਪਾਂ ਇਹਦੇ ਤੋਂ ਆਸ ਕਰ ਸਕਦੇ।
ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਆ,
ਵੰਡ ਸਪੇਸ ਬਹੁਤ ਸੋਹਣੀ ਥਣਾਂ ਦੀ।
ਠੀਕ ਆ, ਠੀਕ ਆ। ਬਾਕੀ ਚਵਾਈ ਬਿਲਕੁਲ ਉਹੀ ਆ, ਬਿਲਕੁਲ ਪੋਲੀ।
ਮੈਂ ਕਹਿੰਦਾ ਵੀ ਰਾਸਿਆ ਚਵਾਈ ਚ ਤਿੰਨੇ ਮੱਝਾਂ ਬੜੀਆਂ ਓਕੇ,
ਲਓ ਜੀ, ਚਵਾਈ ਦੇ ਵਿੱਚ ਦੋਸਤੋ ਇੱਕ ਤੋਂ ਇੱਕ ਬੈਸਟ ਹੀ ਮਿਲੂਗੀ ਤੁਹਾਨੂੰ, ਠੀਕ ਆ ਜੀ। ਚਲੋ ਚਵਾਈ ਨਹੀਂ ਮਾੜੀ ਨਿਕਲਦੀ ਗੀ। 12 ਕਿਲੋ ਤੇ ਚੱਲਣ ਡਈ ਹੈ, ਕੋਈ 8-10 ਦਿਨਾਂ ਦੀ ਸੂਈ ਹੈ। ਮਗਰ ਕੱਟਾ ਮੇਲ ਕਾਫ ਆ, ਬਿਲਕੁਲ ਇੱਕ ਰੰਗ ਬਲੈਕ ਹੀ ਮਗਰ ਕੱਟਾ, ਕੁਝ ਕੁ ਮਗਰ ਪੂਛ ਤੇ ਵਾਲ ਵਾਈਟ ਹੋਣਗੇ ਬੱਚੇ ਦੇ ਵੀ ਤੇ ਮੱਝ ਦੇ ਵੀ ਤੁਸੀਂ ਵੇਖੋਗੇ ਕੁਝ ਕੁ ਮਗਰ ਪੂਛ ਤੇ ਵਾਲ ਚਿੱਟੇ ਆ। ਬਾਕੀ ਸਾਰੀ ਕਰਮਾਂ ਵਾਲੀ ਇਹ ਵੀ ਬਲੈਕ ਆ, ਠੀਕ ਆ ਜੀ। ਥਣ ਥੱਪੇ ਵਾਲੀ ਆ, ਬਾਕੀ ਵਿਰਲ ਵੰਡ ਗੈਪ ਗੂਪ ਚੰਗਾ।
ਬਹੁਤ ਸੋਹਣਾ ਖੁੱਲਾ ਲੇਵਾ।